patiala ਦੇ ਮਿੰਨੀ ਸਕੱਤਰੇਤ ਦੇ ਈ ਬਲਾਕ ਦੇ ਵਿੱਚ ਦੱਸਦੇ ਕਿ ਅੱਗ ਲੱਗੀ ਹੈ। ਸੋ ਮਿੰਨੀ ਸਕੱਤਰੇਤ ਦੀ ਚੌਥੀ ਮੰਜ਼ਿਲ ਦੇ ਵਿੱਚ ਇਹ ਅੱਗ ਲੱਗੀ ਹੈ। ਸੋ ਅੱਗ ਦੀ ਲਪੇਟ ਦੇ ਵਿੱਚ ਰੂਮ ਦਾ ਸਾਰਾ ਰਿਕਾਰਡ ਆਇਆ ਹੈ। ਸੋ ਅੱਗ ਲੱਗਣ ਦੀ ਖਬਰ ਮਿਲਦਿਆਂ ਹੀ ਸਾਰਾ ਸਟਾਫ ਬਾਹਰ ਆ ਗਿਆ ਤੇ ਜਿਸ ਤੋਂ ਬਾਅਦ ਕਰੜੀ ਮੁਸ਼ੱਕਤ ਮਗਰੋਂ ਅੱਗ ਤੇ ਕਾਬੂ ਪਾਇਆ ਗਿਆ। ਸੋ ਫਿਲਹਾਲ ਇਹ ਤਸਵੀਰਾਂ ਵੇਖਿਆ ਜਾ ਸਕਦੀਆਂ ਨੇ ਕਿਸ ਕਦਰ ਵੱਡਾ ਨੁਕਸਾਨ ਹੋਇਆ ਹੈ। ਸਾਰਾ ਰਿਕਾਰਡ ਜੋ ਕੀ ਹੈ ਸੜ ਕੇ ਸਵਾਹ ਹੋ ਚੁੱਕਿਆ ਹੈ। ਸੋ ਅੱਗ ਦੀ ਲਪੇਟ ਦੇ ਵਿੱਚ ਰਿਕਾਰਡ ਰੂਮ ਆਇਆ ਹੈ। ਸੋ ਕਰੜੀ ਮੁਸ਼ੱਕਤ ਮਗਰੋਂ ਅੱਗ ਤੇ ਫਿਲਹਾਲ ਹੁਣ ਕਾਬੂ ਪਾ ਲਿਆ ਗਿਆ ਹੈ। ਤਾਂ patiala ਤੋਂ ਇਹ ਤਸਵੀਰ ਹੈ ਜਿੱਥੇ ਮਿੰਨੀ ਸਕੱਤਰੇਤ ਬਲਾਕ ਏ ਦੇ ਵਿੱਚ ਇਹ ਅੱਗ ਲੱਗੀ ਹੈ। ਫਿਲਹਾਲ ਤਸਵੀਰਾਂ ਵੇਖਿਆ ਜਾ ਸਕਦੀਆਂ ਨੇ ਕਿਸ ਤਰ੍ਹਾਂ ਇਹ ਅੱਗ ਲੱਗੀ ਹੈ। ਤਾਂ ਰਿਕਾਰਡ ਰੂਮ ਦੇ ਵਿੱਚ ਇਹ ਅੱਗ ਲੱਗੀ, ਸੋ ਜਿਸ ਕਰਕੇ ਕਾਫੀ ਨੁਕਸਾਨ ਜੋ ਕਿ ਹੋਇਆ ਹੈ।
ਆ ਜਿਹੜੀ fire ਸੇਫਟੀ ਟੀਮ ਹੈਗੀ, ਅਫਸਰ ਉਹਨਾਂ ਦੇ ਚੈੱਕ ਕਰ ਰਹੇ ਹੈ ਕਾਜ਼ ਆਫ ਆਫ fire ਵੀ, ਤੇ ਅੰਡਰ ਕੰਟਰੋਲ ਹੈਗਾ, ਉਹਨਾਂ ਨੇ ਦੇਖ ਲਿਆ ਹੈਗਾ। ਥੋੜਾ ਅਜੇ ਧੂੰਆਂ ਹੈਗਾ, ਇਸ ਕਰਕੇ ਅਸੀਂ ਇਵੈਕੂਏਸ਼ਨ ਕਰਾ ਕੇ ਬੰਦੇ ਬਾਹਰ ਹੀ ਹੈਗੇ, ਤੇ ਜਿੱਦਾਂ ਹੀ ਕਾਜ਼ ਪਤਾ ਚੱਲ ਜਾਂਦਾ, ਉਹਦਾ ਰੈਮੀਡੀਅਲ ਐਕਸ਼ਨ ਵੀ ਲਿੱਤਾ ਜਾਊਗਾ ਤੇ ਅਸੀਂ ਅਪਡੇਟ ਵੀ ਕਰ ਦਾਂਗੇ।
ਮੈਨੂੰ ਪਤਾ ਲੱਗਿਆ ਵੀ
ਕਿੰਨਵੀਂ ਮੰਜ਼ਿਲ ਤੇ ਕਿੰਨੀ ਮੰਜ਼ਿਲ ਤੇ ਲੱਗੀ ਹੈ ਜੀ ਤੇ ਕਿਹੜੇ ਰੂਮ ਦੇ ਵਿੱਚ ਲੱਗੀ ਹੈ?
ਇਹ ਜਿੰਨਾ ਦੱਸ ਰਹੇ ਹੈਗੇ ਕਿ ਜੀ ਟੌਪ ਮੋਸਟ ਫਲੋਰ ਤੇ ਰਿਕਾਰਡ ਰੂਮ ਵਿੱਚ ਲੱਗੀ ਹੈਗੇ ਆ।
ਮੈਡਮ, fire ਸੇਫਟੀ ਸੁਣਿਆ ਵੀ fire ਸੇਫਟੀ ਜਿਹੜੇ ਤੁਹਾਡੇ ਹੈਗੇ ਨੇ ਕਿ ਇਕਵਿਪਮੈਂਟਸ ਨਹੀਂ ਚੱਲੇ।
ਨਹੀਂ, fire ਸੇਫਟੀ ਅਸੀਂ ਡਰਿਲ ਵੀ ਕਰਾਈ ਹੈ, ਚੱਲ ਵੀ ਰਹੇ ਹੈਗੇ, ਅਪਡੇਟਡ ਹੈਗੇ।
Patiala ਡੀਸੀ ਡੀਸੀ ਦਫ਼ਤਰ ਦੇ ਵਿੱਚ ਚੌਥੀ ਮੰਜ਼ਿਲ ਦੇ ਉੱਪਰ ਅੱਗ ਲੱਗੀ ਹੈਗੀ ਹੈ। ਇਸ ਵਕਤ ਰਿਕਾਰਡ ਰੂਮ ਦੇ ਵਿੱਚ ਅੱਗ ਲੱਗ ਚੁੱਕੀ ਹੈ। ਸਾਰਾ ਜਿਹੜਾ ਅੰਦਰ ਸਟਾਫ ਸੀਗਾ ਉਹ ਬਾਹਰ ਆ ਚੁੱਕਾ ਹੈਗਾ। ਡਿਪਟੀ ਕਮਿਸ਼ਨਰ ਦੇ ਦਫ਼ਤਰ ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਜਦੋਂ ਡਿਪਟੀ ਕਮਿਸ਼ਨਰ ਵੀ ਖੁਦ ਇਸ ਵਕਤ ਆਪਣੇ ਦਫ਼ਤਰ ਤੋਂ ਬਾਹਰ ਆ ਚੁੱਕੇ ਨੇ, ਕਿਉਂਕਿ ਧੂੰਆਂ ਇੰਨਾ ਕੁ ਜ਼ਿਆਦਾ ਹੈਗਾ ਔਰ ਅੱਗ ਜਿਹੜੀ ਉਹ ਚੌਥੀ ਮੰਜ਼ਿਲ ਤੇ ਲੱਗੀ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਦੇਖ ਰਹੇ ਹੋ ਜਦੋਂ patiala ਸ਼ਹਿਰ ਦੇ ਡੀਸੀ ਜਿਹੜੇ ਨੇ ਉਹ ਵੀ ਆਪਣੇ ਦਫ਼ਤਰ ਚੋਂ ਇਸ ਵਕਤ ਬਾਹਰ ਆ ਚੁੱਕੇ ਨੇਗੇ। ਤਾਂ ਚੌਥੀ ਮੰਜ਼ਿਲ ਤੇ ਇਹ ਅੱਗ ਲੱਗੀ ਹੈਗੀ ਹੈ। ਜੋ ਸੈਕਟਰੀਏਟ ਦਾ ਦਫ਼ਤਰ ਹੈ, ਇੱਥੇ ਡੀਸੀ ਦਫ਼ਤਰ ਹੈ ਤੇ ਡੀਸੀ ਦਫ਼ਤਰ ਦੇ ਵਿੱਚ ਉਹ ਧੂੰਆਂ ਜਿਹੜਾ ਉਹ ਤੁਹਾਨੂੰ ਜਿਹੜਾ ਉਹ ਨਜ਼ਰ ਆ ਰਿਹਾ ਹੋਵੇਗਾ ਕਿ ਜਦੋਂ ਚੌਥੀ ਮੰਜ਼ਿਲ ਤੇ ਅੱਗ ਲੱਗੀ ਤਾਂ ਰਿਕਾਰਡ ਰੂਮ ਦੇ ਵਿੱਚ ਇਹ ਅੱਗ ਲੱਗੀ ਹੈਗੀ ਹੈ, ਜੋ ਕਈ ਕਮਰਿਆਂ ਨੂੰ ਪ੍ਰਭਾਵਿਤ ਜੋ ਦੱਸੀ ਜਾ ਰਹੀ ਹੈਗੀ ਕਿ ਅੱਗ ਨੇ ਕੀਤਾ ਹੈਗਾ। fire ਬ੍ਰਿਗੇਡ ਦੀਆਂ ਟੀਮਾਂ ਲੱਗੀਆਂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਜੋ fire ਸੇਫਟੀ ਅਫਸਰ ਨੇ ਉਹ ਸਾਡੇ ਨਾਲ ਮੌਜੂਦ ਨੇਗੇ। ਤਾਂ ਸਰ, ਅੱਗ ਲੱਗਣ ਦਾ ਕਾਰਨ ਪਤਾ ਲੱਗ ਸਕਿਆ?
ਸਰ, ਮੈਂ ਹੁਣ ਜਾ ਰਿਹਾ ਜੀ ਐਗਜ਼ਾਮਿਨ ਕਰਨ ਤੇ ਉਸ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ।
ਹੂੰ ਇਸ ਵਕਤ ਕੀ ਹਾਲਾਤ ਤੇ ਮੌਕੇ ਤੇ?
ਸਰ, ਇਸ ਟਾਈਮ ਅੱਗ ਹੰਡਰਡ ਪਰਸੈਂਟ ਕੰਟਰੋਲ ਹੈ ਸਰ।
ਹੂੰ
ਥੋੜ੍ਹਾ ਧੂੰਆਂ ਹੈ ਤੇ ਉਸ ਕਰਕੇ ਕਾਗਜ਼ ਦਾ ਧੂੰਆਂ ਤੇ ਉਸ ਕਰਕੇ ਥੋੜ੍ਹਾ ਜਿਹਾ ਅੰਦਰ ਜਾਣ ਨੂੰ ਪ੍ਰੋਬਲਮ ਹੋ ਰਹੀ ਹੈ।
ਨੁਕਸਾਨ ਕੀ ਨਜ਼ਰ ਆ ਰਿਹਾ ਹੈਗਾ ਤੁਹਾਨੂੰ?
ਸਰ, ਨੁਕਸਾਨ ਦੇਖੋ ਰਿਕਾਰਡ ਹੀ ਹੈ ਸਰ।
ਹੂੰ
ਉਹ ਸਰ ਜਿਵੇਂ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡਿਜੀਟਲਾਈਜੇਸ਼ਨ ਹੋ ਚੁੱਕੀ ਹੈ ਰਿਕਾਰਡ ਦੀ, ਤਾਂ ਬਾਕੀ ਮੈਂ ਹੁਣ ਚੈੱਕ ਕਰਦਾ ਸਰ।
ਹੂੰ ਸਰ, ਇਹ ਇਹ ਵੀ ਚਰਚਾ ਹੈ ਕਿ ਜਿਹੜੇ ਇਕਵਿਪਮੈਂਟ ਲੱਗੇ ਹੋਏ ਸੀ fire ਸੇਫਟੀ ਦੇ ਉਹ ਵੀ ਵਰਕ ਨਹੀਂ ਕੀਤੇ ਜੀ।
ਜੀ ਸਰ। ਸਰ, ਦੇਖੋ, ਜਿਹੜਾ ਫਿਕਸ fire ਇੰਸਟਾਲੇਸ਼ਨ ਹੈ, ਉਸ ਤੋਂ ਮੈंने ਕੰਮ ਲਿਆ ਔਰ ਵਧੀਆ ਕੰਮ ਕੀਤਾ ਉਹਨਾਂ ਦਾ।
ਹੂੰ ਇਹ ਤੁਸੀਂ ਆਉਣ ਤੋਂ ਬਾਅਦ ਲਿਆ ਜਾਂ ਪਹਿਲਾਂ ਵੀ ਚੱਲ ਰਹੇ ਸੀਗੇ?
ਸਰ, ਪਹਿਲਾਂ ਚੱਲ ਰਿਹਾ ਸੀ ਤਾਂ ਹੀ ਚੱਲ ਰਿਹਾ ਸੀ ਨਾ ਜੀ, ਸਾਨੂੰ ਮਿਲਿਆ।
ਹੂੰ ਹੂੰ
ਤੇ ਜਿਹੜੇ ਮੌਕੇ ਤੇ ਇਹਨਾਂ ਦੇ ਜੇਈ ਸਾਹਿਬ ਹੈ ਤੇ ਐਸਡੀਓ ਸਾਹਿਬ ਵੀ ਹੈ, ਐਕਸ਼ਨ ਸਾਹਿਬ, ਉਹ ਸਾਰੇ ਸਾਡੇ ਨਾਲ ਮੌਜੂਦ ਸੀਗੇ ਬੀ ਐਂਡ ਆਰ ਦੇ, ਤੇ ਅਪਡੇਟਡ ਸੀਗਾ ਸਰ। ਬਾਕੀ ਐਕਸਟਿੰਗੁਇਸ਼ਰ ਬਾਰੇ ਸਰ ਮੈਨੂੰ ਨਹੀਂ ਪਤਾ ਐਕਸਟਿੰਗੁਇਸ਼ਰ, ਕਿਉਂਕਿ ਇਹ ਸਾਡੇ ਯੂਜ਼ਲੈਸ ਹੁੰਦੇ ਉਹ ਹੀ ਆ।
ਐਕਸਟਿੰਗੁਇਸ਼ਰ ਵੀ ਸਰ ਤੁਸੀਂ ਦੇਖ ਸਕਦੇ ਹੋ ਅਪਡੇਟਡ ਨੇ, ਫਰਵਰੀ ਤੱਕ ਸਾਡੇ ਕੋਲ ਡੇਟ ਹੈਗੀ ਹੈ ਉਹਨਾਂ ਦੀ, ਇੱਕ ਸਾਲ ਲਈ ਭਰਦੇ ਨੇ, ਫਰਵਰੀ 'ਚ ਹੀ ਭਰਾਏ ਨੇ ਅਸੀਂ, ਸਾਰੇ ਬਲਾਕ ਦੇ ਭਰਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਤੇ ਇਹ ਚੱਲੇ ਨੇ ਉਹ ਸਿਲੰਡਰ ਉੱਪਰ ਕਿਸੇ ਨੇ ਚਲਾਏ ਸੀਗੇ?
ਸਿਲੰ ਸਿਲੰਡਰ ਐਕਚੁਅਲੀ ਫਸਟ ਏਡ ਲਈ ਹੁੰਦਾ, ਫਸਟ ਏਡ ਲਈ ਅਸੀਂ ਯੂਜ਼ ਕਰੇ ਸੀ। ਉਸ ਤੋਂ ਬਾਅਦ fire ਡਿਪਾਰਟਮੈਂਟ ਆ ਗਿਆ ਸੀਗਾ, ਉਹਨਾਂ ਨੇ ਸਾਂਭ ਲਿਆ ਸਾਰਾ ਕੁਝ। ਜਿਹੜਾ ਆਟੋ ਜਿਹੜਾ ਆਟੋ ਸਿਸਟਮ ਹੈਗਾ ਉਹ ਸਾਰਾ ਸਾਡਾ ਚੱਲਿਆ ਹੈਗਾ, ਸਪ੍ਰਿੰਕਲਰ ਚੱਲੇ ਆ ਜੀ।
ਹੂੰ ਕਿੰਨੀ ਮੰਜ਼ਿਲਾਂ ਪ੍ਰਭਾਵਿਤ ਸਰ ਇਹ?
ਸਰ, ਇੱਕੋ ਹੀ ਮੰਜ਼ਿਲ ਪ੍ਰਭਾਵਿਤ ਹੋਈ ਹੈ, ਚੌਥੀ ਮੰਜ਼ਿਲ ਤੇ ਸਿਰਫ ਰਿਕਾਰਡ ਰੂਮ ਹੀ ਪ੍ਰਭਾਵਿਤ ਹੋਇਆ।
ਹਾਂ, ਤੇ ਹੁਣ ਵਕਤ ਧੂੰਆਂ ਅ, ਜਿਹੜਾ ਬਹੁਤ ਹੈ, ਇਹ ਕਿੰਨੀ ਕੁ ਮੰਜ਼ਿਲ ਤੱਕ?
ਨਹੀਂ, ਧੂੰਆਂ ਨਿਕਲ ਚੁੱਕਾ ਸਰ, ਆਲਮੋਸਟ ਧੂੰਆਂ ਵੀ ਅੱਸੀ ਪਰਸੈਂਟ ਤੱਕ ਨਿਕਲ ਚੁੱਕਾ ਤੇ ਮੈਂ ਹੁਣ ਉੱਪਰ ਐਗਜ਼ਾਮਿਨ ਕਰਨ ਜਾ ਰਿਹਾ ਤੇ ਕਾਰਨ ਦਾ ਪਤਾ ਕਰਦੇ ਹਾਂ ਅਸੀਂ, ਜੇ ਪਤਾ ਲੱਗ ਸਕੇ।
ਸਰ, ਪਤਾ ਲੱਗਿਆ ਕਿ ਕਿੰਨੇ ਕੁ ਕਮਰੇ ਇਸ ਦੇ ਨਾਲ ਆਏ ਨੇ ਚਪੇਟ ਦੇ ਵਿੱਚ ਇਹਦੀ ਜਾਂ ਕੋਈ ਕਾਰਨ?
ਸਰ, ਅੱਗ ਸਿਰਫ ਜਿਹੜੀ ਲੱਗੀ ਹੋਈ ਹੈ ਇੱਕੋ ਕਮਰੇ 'ਚ ਸੀ ਸਰ।
ਹੂੰ
ਅ, ਧੂੰਆਂ ਹਰ ਇੱਕ ਕਮਰੇ 'ਚ ਪਹੁੰਚ ਜਾਂਦਾ ਸਰ।
ਹੂੰ
ਧੂੰਆਂ ਤਾਂ ਹੁਣ ਅ, ਨੀਚੇ ਗਰਾਊਂਡ ਫਲੋਰ ਤੱਕ ਵੀ ਧੂੰਆਂ ਦੇ ਇਫੈਕਟ ਹੋਇਆ, ਤਾਂ ਧੂੰਏ ਦਾ ਇਫੈਕਟ ਤਾਂ ਹਾਲੇ ਘੰਟਾ ਦੋ ਘੰਟੇ ਰਹੇਗਾ ਸਰ।
ਹੂੰ ਕੋਈ ਸਟਾਫ ਵਗੈਰਾ ਤਾਂ ਨਹੀਂ ਸੀਗਾ ਉੱਪਰ?
ਨਹੀਂ, ਸਟਾਫ ਸਾਰਾ ਇਵੈਕੂਏਟ ਕਰ ਦਿੱਤਾ ਸੀਗਾ ਸੀ ਸਰ, ਸਟਾਫ ਸਾਰਾ ਉਹ ਸੀਗਾ ਸਟਾਫ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਇਸ ਵਕਤ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਆ ਔਰ ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਹੈਗਾ ਕਿ ਜਦੋਂ ਚੌਥੀ ਮੰਜ਼ਿਲ ਦੇ ਉੱਪਰ ਅੱਗ ਲੱਗੀ ਹੈ। ਹਾਲਾਂਕਿ ਇਹ ਚਰਚਾਵਾਂ ਸੀਗੀਆਂ ਕਿ ਅ, ਜਿਹੜੇ fire ਸੇਫਟੀ ਇਕਵਿਪਮੈਂਟਸ ਨੇ ਉਹ ਕੰਮ ਨਹੀਂ ਕੀਤੇ, ਲੇਕਿਨ ਹੁਣ ਕਹਿ ਰਹੇ ਨੇ ਕਿ ਕੰਮ ਕੀਤੇ ਨੇ, ਕਿਸੇ ਨਾ ਕਿਤੇ ਸਾਡਾ ਸਾਥ ਜ਼ਰੂਰ ਦਿੱਤਾ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਕਿ ਜਦੋਂ ਸਾਰਾ ਸਟਾਫ ਜਿਹੜਾ ਉਹ ਬਾਹਰ ਆ ਚੁੱਕਾ ਹੈ, ਡਿਪਟੀ ਕਮਿਸ਼ਨਰ ਬਾਹਰ ਆ ਚੁੱਕੇ ਨੇ, ਤਾਂ ਸੇਫਟੀ ਦੇ ਮੱਦੇਨਜ਼ਰ ਅ, ਸਾਰਿਆਂ ਨੂੰ ਅ, ਜਿਹੜਾ ਉਹ ਬਾਹਰ ਕਰ ਦਿੱਤਾ ਗਿਆ, ਲੇਕਿਨ ਇਸ ਵਕਤ ਅੱਗ ਤੇ ਕਾਬੂ ਵੀ ਜਿਹੜੀ ਉਹ ਪਾ ਲਿੱਤੀ ਗਈ ਹੈਗੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਰਪ੍ਰੀਤ ਸਿੰਘ, PTC News, Patiala.